ਲਓ ਜੀ, ਅੱਜ ਆਪਾਂ ਬਣਾਈਆਂ ਕੁਲਫੀਆਂ ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਨਾਲ। ਕੋਈ ਜ਼ਿਆਦਾ ਕੋਈ ਬਾਹਰੋਂ ਸਮਾਨ ਨਹੀਂ ਲਿਆਂਦਾ, ਘਰ ਦੇ ਸਮਾਨ, ਘਰ ਪਏ ਸਮਾਨ ਨਾਲ ਹੀ ਕੁਲਫੀਆਂ ਬਣਾਈਆਂ ਨੇ। ਗਰਮੀ ਸਪੈਸ਼ਲ ਰਬੜ ਸਟਾਈਲ ਕੁਲਫੀਆਂ, ਤੇ ਦੇਖੋ ਕਿੰਨੀਆਂ ਨਰਮ ਨੇ, ਕਿੰਨੀਆਂ ਵਧੀਆ ਬਣੀਆਂ ਨੇ ਜੀ, ਸੌਫਟ ਸੌਫਟ ਨੇ। ਤੇ ਇਹ ਕਿਸ ਤਰ੍ਹਾਂ ਬਣਾਈ ਹੈ, ਇਹ 'ਚ ਕੀ ਕੁਝ ਪਿਆ, ਆਓ ਆਪਾਂ ਪੂਰੀ ਵੀਡੀਓ ਦੇਖੀਏ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਗਰਮੀ ਸਪੈਸ਼ਲ ਕੁਲਫੀਆਂ ਲੈ ਕੇ ਆਏ ਜੀ। ਕੁਲਫੀਆਂ ਬਣਾਵਾਂਗੇ ਆਪਾਂ ਬਹੁਤ ਹੀ ਵਧੀਆ ਤੇ ਟੇਸਟੀ, ਹੈਲਦੀ, ਬੱਚਿਆਂ ਲਈ ਬਾਜ਼ਾਰ ਨਾਲੋਂ ਜ਼ਿਆਦਾ ਬਹੁਤ ਜ਼ਿਆਦਾ ਵਧੀਆ। ਤੇ ਆਪਾਂ ਦੇਖੋ ਇੱਧਰ ਲੱਤਾ ਮਿਲਕ ਪਾਊਡਰ, ਕਸਟਰਡ ਪਾਊਡਰ, ਕਾਜੂ, ਬਦਾਮ, ਦਾਖਾਂ, ਚੀਨੀ, ਥੋੜ੍ਹਾ ਜਿਹਾ ਨਾਰੀਅਲ ਦਾ ਬੁਰਾਦਾ ਤੇ ਫੁੱਲ ਮਖਾਣੇ। ਜਿਹੜੀ ਆਪਾਂ ਕੁਲਫੀਆਂ ਬਣਾਵਾਂਗੇ ਬੱਚਿਆਂ ਲਈ, ਸਾਰਿਆਂ ਲਈ ਬਹੁਤ ਹੀ ਹੈਲਦੀ ਬਣਾਵਾਂਗੇ, ਤੇ ਤਾਂ ਕਿ ਬਾਜ਼ਾਰ ਨੂੰ ਬੱਚੇ ਖਾਂਦੇ ਨੇ, ਪਰ ਪਤਾ ਨਹੀਂ ਹੁੰਦਾ ਕਈ ਵਾਰ ਕਿਸ ਚੀਜ਼ ਕਿਵੇਂ ਕਿਵੇਂ ਬਣੀ ਹੁੰਦੀ ਹੈ। ਤੇ ਇਸ ਆਪਾਂ ਘਰ 'ਚ ਆਪਾਂ ਨੂੰ ਬੱਚਿਆਂ ਨੂੰ ਬਹੁਤ ਹੀ ਹੈਲਦੀ ਕੁਲਫੀਆਂ ਬਣਾ ਕੇ ਦੇ ਕੇ ਖਵਾ ਸਕਦੇ ਹਾਂ। ਤੇ ਆਪਾਂ ਵਿੱਚ ਪਾਵਾਂਗੇ ਇਹਦੇ ਬ੍ਰੈਡ। ਤੇ ਚਲੋ ਜੀ, ਵੀਡੀਓ ਕਰਦੇ ਸਟਾਰਟ। ਸਭ ਤੋਂ ਪਹਿਲਾਂ ਜੀ ਆਪਾਂ ਬ੍ਰੈਡਾਂ ਨੂੰ ਪੀਸ ਕਰ ਲਾਂਗੇ। ਬ੍ਰੈਡਾਂ ਨੂੰ ਪੀਸ ਲਾਂਗੇ। ਲਓ ਜੀ, ਆਪਾਂ ਬ੍ਰੈਡਾਂ ਨੂੰ ਪੀਸ ਲਿਆ ਸੀ। ਦੇਖੋ, ਬਹੁਤ ਜ਼ਿਆਦਾ ਬਰੀਕ ਨਹੀਂ ਕਰਨੇ, ਦਰਦਰਾ ਜਿਹਾ ਬਣਾਉਣਾ, ਪੀਸਣਾ। ਤੇ ਆਪਾਂ ਇਹਨੂੰ ਕੱਢ ਲਾਂਗੇ ਅਲੱਗ ਬਰਤਨ 'ਚ। ਤੇ ਇਹਨਾਂ ਦੇ ਵਿੱਚ ਚੀਨੀ, ਜਿਹੜਾ ਮਿੱਠਾ ਹੈ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ, ਕਾਜੂ, ਬਦਾਮ, ਫੁੱਲ ਮਖਾਣੇ ਤੇ ਨਾਰੀਅਲ ਦਾ ਬੁਰਾਦਾ, ਮਿਲਕ ਪਾਊਡਰ ਤੇ ਕਸਟਰਡ ਪਾਊਡਰ, ਇਹਨਾਂ ਸਾਰਿਆਂ ਨੂੰ ਪੀਸ ਲਾਂਗੇ। ਲਓ ਜੀ, ਦੇਖੋ ਸਾਰਿਆਂ ਨੂੰ ਪੀਸ ਲਿਆ, ਬਿਲਕੁਲ ਪਾਊਡਰ, ਫਾਈਨ ਪਾਊਡਰ ਬਣ ਗਿਆ। ਤੇ ਆਪਾਂ ਇਹ 'ਚ ਪਾਵਾਂਗੇ ਬ੍ਰੈਡ। ਬ੍ਰੈਡ ਸਾਰੇ ਨਹੀਂ ਪਾਉਣੇ, ਥੋੜ੍ਹੇ ਪਾਵਾਂਗੇ। ਇਲਾਇਚੀ ਪਾਊਡਰ, ਅੱਧਾ ਕੱਪ ਦੁੱਧ ਦਾ ਲਿੱਤਾ ਜੀ ਆਪਾਂ ਨੇ। ਇਹਨਾਂ ਸਾਰਿਆਂ ਨੂੰ ਫਿਰ ਦੁਬਾਰਾ ਪੀਸ ਲਾਂਗੇ। ਲਓ ਜੀ, ਦੇਖੋ ਪੇਸਟ ਤਿਆਰ ਹੋ ਗਿਆ ਬਿਲਕੁਲ ਆਪਣਾ, ਜਿਵੇਂ ਰਬੜੀ ਹੁੰਦੀ ਹੈ ਉਸ ਤਰ੍ਹਾਂ ਸਾਰਾ ਤਿਆਰ ਹੋ ਗਿਆ। ਤੇ ਹੁਣ ਆਪਾਂ ਕੁਲਫੀਆਂ ਕੋਈ ਵੀ ਚਾਹੇ ਤੁਸੀਂ ਡੋਂ ਕਿਸੇ ਕੋ ਡੋਂਗੇ 'ਚ, ਕਿਸੇ ਗਲਾਸ 'ਚ ਜਮਾ ਬਣਾ ਸਕਦੇ ਹੋ ਕੁਲਫੀਆਂ ਨੂੰ। ਮੇਰੇ ਕੋਲ ਕੁਲਫੀਆਂ ਵਾਲੇ ਦੇਖੋ ਮੋਲਡ ਸੀਗੇ, ਮੈਂ ਇਹਨਾਂ ਦੇ ਵਿੱਚ ਬਣਾਵਾਂਗੇ ਅਸੀਂ। ਲਓ ਜੀ, ਸਾਰੀਆਂ ਕੋ ਆਪਾਂ ਕੁਲਫੀਆਂ ਦੇ ਵਿੱਚ ਆਪਾਂ ਭਰ ਲਿਆ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਕਿਸ਼ਮਿਸ਼, ਦੋ ਦੋ ਕਿਸ਼ਮਿਸ਼ ਉੱਪਰ ਰੱਖਾਂਗੇ ਇਹਨਾਂ ਦੇ।
ਥੋੜ੍ਹੇ ਜਿਹੇ ਬਚ ਗਏ ਸੀ, ਮੈਂ ਗਲਾਸ ਦੇ ਵਿੱਚ ਪਾਤਾ ਜੀ ਸਾਰਾ ਮਿਸ਼ਰਣ। ਉੱਪਰ ਆਪਾਂ ਲਾ ਦਾਂਗੇ ਫੋਇਲ ਪੇਪਰ। ਲੋ ਜੀ, ਆਪਾਂ ਦੇਖੋ ਸਾਰਾ ਤਿਆਰ ਕਰ ਲਿਆ ਕੁਲਫੀਆਂ। ਹੁਣ ਆਪਾਂ ਉਹ ਇੱਕ ਪੂਰੀ ਰਾਤ ਲਈ ਆਪਾਂ ਫਰਿੱਜ 'ਚ ਰੱਖਾਂਗੇ, ਸਵੇਰੇ ਤੁਹਾਨੂੰ ਦਿਖਾਉਂਦੇ ਹਾਂ ਕੁਲਫੀਆਂ ਬਣਾ ਕੇ। ਲੋ ਜੀ, ਆਪਣੇ ਸਾਰੀਆਂ ਕੁਲਫੀਆਂ ਬਣ ਕੇ ਤਿਆਰ ਹੋ ਗਈਆਂ ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾ ਕੇ ਤੇ ਆਪਾਂ ਸਾਰੇ ਕੁਲਫੀਆਂ ਨੂੰ ਬਾਹਰ ਕੱਢ ਲਾਂਗੇ ਤੇ ਫਿਰ ਦਿਖਾਉਂਦੇ ਹਾਂ ਤੁਹਾਨੂੰ। ਲੋ ਜੀ, ਆਪਣੇ ਸਾਰੀਆਂ ਕੁਲਫੀਆਂ ਤਿਆਰ ਹੋ ਗਈਆਂ। ਦੇਖੋ ਕਿੰਨੀਆਂ ਵਧੀਆ ਬਣੀਆਂ ਨੇ, ਕਿੰਨੀ ਕਰੀਮੀ, ਜਿਵੇਂ ਰਬੜੀ ਸਟਾਈਲ, ਜਿਵੇਂ ਰਬੜੀ ਰਬੜੀ ਹੁੰਦੀ ਆ, ਉਸ ਤਰ੍ਹਾਂ ਦੀਆਂ ਕੁਲਫੀਆਂ ਬਣੀਆਂ। ਘਰ 'ਚ ਹੀ ਬਹੁਤ ਵਧੀਆ ਤਰੀਕੇ ਨਾਲ ਬਣਾਈਆਂ ਨੇ, ਆਸਾਨ ਤਰੀਕੇ ਨਾਲ। ਤੁਹਾਨੂੰ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਉਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਵੀ ਕਰਦਿਆ ਕਰੋ, ਵੀਡੀਓ ਦੇਖ ਕੇ ਕਮੈਂਟ ਵੀ ਕਰਦਿਆ ਕਰੋ, ਲਾਈਕ ਵੀ ਕਰਦਿਆ ਕਰੋ। ਔਰ ਤੁਸੀਂ ਵੀ ਘਰ 'ਚ ਬਣਾਏ ਕੁਲਫੀਆਂ ਬਾਜ਼ਾਰ ਨਾਲੋਂ ਜ਼ਿਆਦਾ ਵਧੀਆ, ਬਹੁਤ ਘੱਟ ਖਰਚੇ 'ਚ, ਤੇ ਖੁਦ ਵੀ ਖਾਏ ਤੇ ਬੱਚਿਆਂ ਨੂੰ ਵੀ ਖਵਾਇਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।